ਅੱਜ ਦੀ ਜਿਹੜੀ ਤੁਹਾਨੂੰ ਕਹਾਣੀ ਦੱਸਣ ਲੱਗਿਆ, ਕਹਾਣੀ ਆ ਚੂਹਾ ਖਾ ਗਿਆ ਨੋਟ, ਚੂਹਾ ਖਾ ਗਿਆ 12-13 ਲੱਖ ਰੁਪਈਆ। ਸਹੀ ਕਲੈਕਸ਼ਨ ਤਾਂ ਚਲੋ ਹੁਣ ਜਿੰਨੀ ਆਪਾਂ ਵੀਡੀਓ ਦੇਖਦੇ ਹਾਂ, ਕੋਈ ਕਿੰਨੀ ਕਹਿੰਦਾ, ਕੋਈ ਕਿੰਨੀ ਕਹਿੰਦਾ। ਅਸਾਮ ਦਾ ਆਉਂਦਾ ਉੱਥੇ ਥਾਣਾ ਤਿਨਸੁਕੀਆ, ਤਿਨਸੁਕੀਆ ਪਿੰਡ ਵੀ ਆ, ਥਾਣਾ ਵੀ ਆ ਉੱਥੇ। ਉਹ ਇਹ ਦੱਸਦੇ ਆ ਵੀ ਉੱਥੇ 11 ਮਈ ਨੂੰ, ਸੌਰੀ 11 ਨਹੀਂ, 19 ਮਈ ਨੂੰ, 19 ਮਈ ਨੂੰ ਪੈਸੇ ਪਾਏ ਗਏ, ਉਹ 'ਚ 29,48,000 ਰੁਪਈਆ ATM ਦੇ ਵਿੱਚ। 29,48,000 ਰੁਪਈਆ ਬੈਂਕ ਦੇ, SBI bank ਦਾ ATM ਸੀਗਾ, ਉਹਦੇ ਵਿੱਚ ਪਾ ਤੇ। ਅਤੇ ਹੁਣ ਮੰਨ ਲਓ ਜਿਹੜੇ ਰੱਖ ਰਖਾਓ ਕਰਨ ਆਉਂਦੇ ਆ, ਉਹ ਹੋਰ ਪਾਈ ਵੀ ਜਾਂਦੇ ਨੇ ਪੈਸੇ, ਕਿਉਂਕਿ ਐਂਟਰੀਆਂ ਤਾਂ ਜਾਈ ਜਾਂਦੀਆਂ ਨੇ ਗਾਹਾਂ ਦੀ ਗਾਹਾਂ, ਹੈ ਨਾ, ਵੀ ਕਿਹਨੇ ਕਿੰਨੇ ਕਢਵਾਏ, ਕਿਹਨੇ ਕਿੱਦਾਂ ਕਰਿਆ। ਤਾਂ ਉਹ ਤੋਂ ਬਾਅਦ 12 ਜੂਨ ਤੱਕ ਉਹ ATM ਬੰਦ ਰਹਿੰਦਾ, 11 ਜੂਨ ਤੱਕ। ਅਤੇ 12 ਜੂਨ ਨੂੰ ATM open ਕੀਤਾ ਜਾਂਦਾ। ਮੰਨ ਲਓ ਜਿਹੜੀ ਉਹਨਾਂ ਦੀ ਰੱਖ ਰਖਾਓ ਕਰਨ ਵਾਲੀ ਟੀਮ ਹੁੰਦੀ ਆ, ਉਹ ਆਉਂਦੇ ਨੇ, GSB ਵਾਲੇ, ਮੰਨ ਲਓ ਵੀ ਗਲੋਬਲ ਬਿਜ਼ਨਸ ਸਲਿਊਸ਼ਨ ਵਾਲੇ। ਉਹ ਜਦੋਂ ਆਉਂਦੇ ਨੇ 12 ਜੂਨ ਨੂੰ, ਤਾਂ ਉਹ ਜਦੋਂ ATM ਖੋਲ੍ਹ ਕੇ ਦੇਖਦੇ ਨੇ, ਤਾਂ ATM ਦੇ ਵਿੱਚੋਂ ਜਿਹੜੀ ਅਮਾਊਂਟ ਹੁੰਦੀ ਆ 2000 ਅਤੇ 500 ਦੀ, ਉਹ ਕਾਫੀ ਜ਼ਿਆਦਾ ਕੁਤਰੀ ਪਈ ਹੁੰਦੀ ਆ। 12,48,000 ਰੁਪਈਆ ਮੰਨ ਲਓ ਵੀ ਚੂਹਾ ਕੁਤਰ ਦਿੰਦਾ। ਹੁਣ ਇਹ ਨਹੀਂ ਪਤਾ ਵੀ ਚੂਹਾ ਜ਼ਿਆਦਾ ਸੀ ਜਾਂ ਇੱਕ ਸੀ, ਕਿੰਨੇ ਸੀ, ਹੈ ਨਾ, ਕਿਉਂਕਿ ਇੱਕ ਮਹੀਨੇ ਦੇ ਕਰੀਬ ATM ਬੰਦ ਰਿਹਾ। ਇੱਕ ਮਹੀਨੇ ਤੋਂ ਬਾਅਦ ਗਲੋਬਲ ਬਿਜ਼ਨਸ ਸੋਲਿਊਸ਼ਨ ਵਾਲੇ ਖੋਲ੍ਹ ਕੇ ਮਸ਼ੀਨ ਨੂੰ ਚੈੱਕ ਕਰਦੇ ਨੇ, ਤਾਂ ਜਦੋਂ ਦੇਖਦੇ ਨੇ ਤਾਂ ਨੋਟ ਬਹੁਤ ਜ਼ਿਆਦਾ 500 ਔਰ 2000 ਦੇ ਸੀਗੇ ਉਹ ATM ਦੇ ਵਿੱਚ। ਤਾਂ ਫਿਰ ਉਹ ਜਦ ਚੂਹਾ ਦੇਖਦੇ ਨੇ, ਜੇਕਰ ਤੁਸੀਂ YouTube 'ਤੇ ਸਰਚ ਕਰਕੇ ਦੇਖੋ ਤਾਂ ਜਿਹੜਾ ਚੂਹਾ, ਉਹ ਚੂਹਾ ਵੀ ਮੰਨ ਲਓ ਸੁੱਕ ਗਿਆ ਵਿੱਚ ਪਿਆ ਪਿਆ ATM ਦੇ। ਹੁਣ ਇਹ ਨਹੀਂ ਪਤਾ ਵੀ ਉਹਦੀ ਕਦੋਂ ਡੈਥ ਹੋਈ, ਹੁਣ ਇੰਨੀ ਕੁ ਤਾਂ ਸਪੀਡ ਹੋਊਗੀ ਵੀ ਬਹੁਤ ਛੇਤੀ ਉਹ ਨੋਟ ਕੁਤਰ ਗਿਆ, ਹੈ ਨਾ। ਅਤੇ ਇਹ ਮਾਮਲੇ 'ਤੇ ਫਿਰ ਮੰਨ ਲਓ ਉੱਥੇ ਦਾ ਜਿਹੜਾ ਤਿਨਸੁਕੀਆ ਥਾਣਾ ਤਾਂ ਉੱਥੇ FIR ਵੀ ਹੋਈ ਇਹ ਕੇਸ ਸੰਬੰਧੀ। ਪਰ ਹੁਣ ਇੰਡੀਆ ਦਾ ਸਿਸਟਮ ਤੁਹਾਨੂੰ ਪਤਾ ਹੀ ਆ, ਜਾਂਚ ਕਮੇਟੀ ਬਣ ਜਾਂਦੀ ਆ, ਤਾਂ ਉਹਦੇ 'ਤੇ ਜਾਂਚ ਤਾਂ ਚਾਲੂ ਹੋ ਗਈ ਵੀ ਸਰਚ ਕਰਦੇ ਆ ਕੀ ਰੀਜ਼ਨ ਸੀ। ਪਰ ਲੋਕ ਅੱਜ ਵੀ ਇਹ ਚੀਜ਼ ਦਾ ਜਵਾਬ ਨਹੀਂ ਲੋਕਾਂ ਨੂੰ ਮਿਲਿਆ ਹੈਗਾ ਵੀ 11 ਮਈ ਤੋਂ ਲੈ ਕੇ 11 ਜੂਨ ਤੱਕ ਬੈਂਕ ATM ਕਿਉਂ ਬੰਦ ਰਿਹਾ, ATM 'ਚ ਕੋਈ ਪ੍ਰੋਬਲਮ ਸੀਗੀ? ਤਾਂ ਮੰਨ ਲਓ ਜਿਹੜੇ ਅਧਿਕਾਰੀ ਨੇ ਉਹ ਉਦੋਂ ਹੀ ਕਿਉਂ ਨਹੀਂ ਆਏ ਹੈਗੇ, ਬਾਅਦ 'ਚੋਂ ਕਿਉਂ ਆਏ ਨੇ ਇੱਕ ਮਹੀਨਾ ਬਾਅਦ? ਵੀ ਇੱਕ ਮਹੀਨੇ ਦਾ ਰੀਜ਼ਨ ਨਹੀਂ ਪਤਾ ਲੱਗਿਆ ਉਹਨਾਂ ਨੂੰ। ਬਾਕੀ ਉਹ ਕਹਿੰਦੇ ਸਾਰੀ ਗੱਲ ਨਾਲ ਸਹਿਮਤ ਆ ਵੀ ਚੂਹਾ ਕੁਤਰ ਸਕਦਾ, ਕੋਈ ਬੜੀ ਗੱਲ ਨਹੀਂ ਹੈਗੀ, ਮਸ਼ੀਨ 'ਚ ਕਿਸੇ ਨਾ ਕਿਸੇ ਪਾਸੇ ਵੜ ਗਿਆ।
ਅਤੇ ਬਾਕੀ FIR ਹੋਈ ਹੋਈ ਆ, ਟੀਮਾਂ ਸਰਚ ਕਰਦੀਆਂ ਨੇ, ਕਹਿੰਦੇ ਵੀ ਕੀ ਰੀਜ਼ਨ ਉਹਦਾ। ਬਾਕੀ ਤੁਸੀਂ ਸਰਚ ਕਰਨਾ YouTube 'ਤੇ, Google 'ਤੇ ਕਰਕੇ ਦੇਖ ਵੀ ਸਕਦੇ ਹੋ। ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸ ਦਿਓ। ਜੇ ਕਿਸੇ ਨੂੰ ਪਹਿਲਾਂ ਪਤਾ ਸੀ ਤਾਂ ਵੀ ਕਮੈਂਟ ਕਰ ਦਿਓ, ਜਿਹਨੂੰ ਪਹਿਲੀ ਵਾਰ ਪਤਾ ਲੱਗੇ ਉਹ ਵੀ ਦੱਸ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਇੱਕ ਨਾ ਤੁਸੀਂ ਦੇਖਿਆ ਹੋਊਗਾ ਮੇਰੇ ਫੇਸਬੁੱਕ 'ਤੇ ਪਾਰਟ ਬਣ ਬਣ ਪਈ ਜਾਂਦੇ ਨੇ, ਹੈ ਨਾ, ਵੀਡੀਓ ਦੇ। ਵੀਡੀਓ ਇੱਕ ਹੁੰਦੀ ਆ, ਉਹ ਮੈਂ ਇੱਕੋ ਪਾਉਣਾ, ਪਰ ਗਾਹਾਂ ਦੀ ਗਾਹਾਂ ਉਹ ਕਿਤੇ ਰੀਲ ਦਾ ਆਪਸ਼ਨ ਔਨ ਹੋਇਆ ਹੋਇਆ, ਮੰਨ ਲਓ ਵੀ 1 ਮਿੰਟ ਦੀਆਂ ਰੀਲਾਂ ਬਣਾ ਬਣਾ ਕੇ ਪਾਈ ਜਾਂਦਾ ਉਹ। ਮੇਰੇ ਵੱਲੋਂ ਇੱਕੋ ਵੀਡੀਓ ਪੋਸਟ ਕੀਤੀ ਹੁੰਦੀ ਆ। ਚਲੋ ਗਾਹਾਂ ਨੂੰ ਧਿਆਨ ਰੱਖਾਂਗੇ। ਵੀਡੀਓ ਦੇਖਣ ਲਈ ਧੰਨਵਾਦ ਆ।